对。 ਗਲਾ ਪ੍ਰਿੰਦੇ ਅੱਜ ਪਹੁੰਚਿਆ ਪਾੜੇ ਮਰਕੀਦਾ ਸਰਕਾਰੀ ਨੂੰ ਸੁੰਧੀ ਮਾਲ ਸਾਹਿਬ ਮੇਰੇ ਨਾਲ ਅਜੀਤ ਸਿੰਘ ਸਾਹਿਬ ਹੈ ਅ ਸੰਦੀਪ ਸਸਪੀ ਅਤੇ ਰੈਕਟਰ ਸਾਹਿਬ ਦੇਸੀ ਸਾਹਿਬ ਚੀਫ ਰੈਕਟਰ ਸਾਰੇ ਇਸ ਪ੍ਰਿੰਦੇ ਪੰਜ ਸਾਹਿਬ ਔਰ ਸਾਫ ਦਾ ਸੁਪੈਂਟ ਨੇ ਪਤਾ ਲੱਗਿਆ ਰਾੜੇ ਪੱਦੇ ਚੇਤ ਪੰਜ ਨੇ ਦੇ ਸਾਰੇ ਕਾਫੀ ਹਨ ਬਹੁਤ ਵੱਡਾ ਫਰਾਲਾ ਇਸ ਨਗਰ ਦਾ ਇੱਕ ਇਤਿਹਾਸਕ ਬਿਲਡਿੰਗ ਨੂੰ ਦੁਬਾਰਾ ਸੰਭਾਲ ਕੇ ਦਾ ਪਿਆਰ ਕਰਕੇ ਔਰ 1968 ਵਿੱਚ ਉਸ ਮੇਰੀ ਵੀ ਵੱਡੀ ਗੱਲ ਹੈ 1968 ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ ਉਹ ਥੋੜੇ ਕਿਸ ਤਰ੍ਹਾਂ ਡਿਜ਼ਾਈਨ ਕੀਤਾ ਉਸਾਰਨੀ ਦਾ ਸ਼ਖਸੀਅਤਾਂ ਨੂੰ ਵੀ ਸਲਾਮ ਹੈ ਤੇ ਦੁਬਾਰਾ ਫਿਰ ਅਸੀਂ ਮਹਿਕਮੇ ਵੱਲੋਂ ਇਹਨੂੰ ਸਲਾਉਣ ਲਈ ਦਿੱਨੀ ਕੋਈ ਵੀ ਲੋੜ ਹੋਈ ਮੈਨੂੰ ਮਾਨ ਸਾਹਿਬ ਕਹਿੰਦੇ ਸੀ ਤੇ ਡਵਾਲੇ ਵੀ ਕਹਿੰਦੇ ਸੀ ਅਸੀਂ ਜਿਹੜੀਆਂ ਲੋੜਾਂ ਹੋਈਆਂ ਹੋਰ ਵੀ ਕੋਈ ਨਹੀਂ ਡਾਕਟਰ ਕਲਾਸ 4 ਵੈਟਰਨਰੀ ਇੰਸਪੈਕਟਰ ਜਾਂ ਕੋਈ ਹੋਰ ਫਾਰਮਾਸਿਸ ਜਿਹੜੇ ਦੀ ਉਹ ਅੱਜ ਆ ਗਏ ਨੇ ਉਸ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ ਪੰਜਾਬ ਸਰਕਾਰ ਦੀ ਵੱਡੀ ਇੱਛਾ ਹੈ ਪ੍ਰਧਾਨ ਪਰਮਾਨ ਸਿੰਘ ਮਾਨਵਰਾ ਵੀ ਮੈਂ ਉਹਨਾਂ ਦੇ ਨਾਲ ਇਸ ਬੈਕ ਨੂੰ ਸਾਹਮਣਾ ਕਰਤੀ ਹੁੰਦੇ ਨਾਲ ਵੀ ਮੈਂ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂਤਾਨੀ ਬਣਾਉਣਾ ਪੈਣਾ ਹੈ ਅਸੀਂ ਆਪਣੀ ਜ਼ਮੀਨ 'ਚੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਹਾਂ ਜੈਦੂ ਦਾ ਕੋਈ ਢਾਰਗਟ ਨਹੀਂ ਰਹਿ ਗਿਆ ਹਾਲਾਂਕਿ ਜੁਨੀਤ ਕੱਢ ਰਹੀ ਹੈ ਜਿੱਤੇ ਖਬਾਦੀ ਆ ਰਹੀ ਹੈ ਜਿੱਤੇ ਫੈਕਟਰੀ ਲੱਗ ਰਹੀ ਹੈ ਜਿੱਤੇ ਸੜਕਾਂ ਜਾ ਰਹੀਆਂ ਇਹ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਦਾ ਹੈ ਤੇ ਸਰ ਇਹ ਤਾਂ ਹੋ ਗਈ ਪਸ਼ੂਧਨ ਦੀ ਸਿਹਤ ਸੰਭਾਲ ਦੇ ਜਿਹੜੇ ਤੇ ਪਸ਼ੂਧਨ ਨੂੰ ਅੱਗੇ ਵਧਾਉਣ ਦੇ ਲਈ ਵਿਭਾਗ ਦੇ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ આમંત્રਿਤ ਕਰ ਸਕਦੇ ਹਾਂ ਸਮੇ ਸਮੇਂ ਸਮਾਂ ਦਾ ਗੱਲ ਕਰਨਾ ਉਹਨਾਂ ਨੂੰ ਤੇ ਜੋੜ ਹੈ ਸਾਡੀ ਸਰਕਾਰ ਕੋਲੋਂ ਜਿਹੜੇ ਵੈਕਸੀਨੇਸ਼ਨ ਹੈ ਜੋ ਹੈ ਅਤੇ ਮੈਡੀਸਨ ਦੀ ਲੋੜ ਹੈ ਉਹ ਮੁਫਤ ਵਿੱਚ ਪ੍ਰੋਵਾਈਡ ਕਰਾਈ ਗਈ ਦਿੱਤੀ ਜਾਂਦੀ ਹੈ ਔਰ ਉਹਦੇ ਨਾਲ ਹੀ ਜਿਹੜਾ ਸੈਕਸ਼ਨ ਸੀਮਾ ਅੱਧਰੂੜ ਬਣ ਗਈ ਹੈ ਕਿ ਲੋਕ ਸਮਝਦੇ ਆਂ ਵੀ ਬੱਚੀਆਂ ਹੋਣ, ਕਟੜੀਆਂ ਹੋਣ ਦੇ ਵਾਸਤੇ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ ਲੋਕਾਂ ਨੂੰ ਬੜੀ ਸਸਤੇ ਦੀ ਰੇਟ ਤੇ ਸ਼ਹਿਰੀ ਹੋ ਤੇ